ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਗੁਰਵਾਕ, ਜਿਤ ਦੁਆਰੇ ਉਬਰੇ ਤਿਤ ਲਹਿ ਉਬਾਰ, ਪੰਨਾ 853। ਭਾਰਤੀ ਸੰਵਿਧਾਨ ਅਤੇ ਸੰਯੁਕਤ ਰਾਸ਼ਟਰ ਸੰਘ new york ਦੇ ਮੁਤਾਬਿਕ ਹਰ ਮਨੁੱਖ ਨੂੰ ਅਧਿਕਾਰ ਹੈ ਕਿ ਉਹ ਆਪਣੇ ਸਰਬਪੱਖੀ ਉਧਾਰ ਦੇ ਲਈ ਕੋਈ ਵੀ ਮਤ ਮਤਾਂਤਰ ਧਾਰਨ ਕਰ ਸਕਦਾ ਹੈ, ਪਰ ਡਰ, ਲਾਲਚ ਅਤੇ ਧੋਖੇ ਅਧੀਨ ਗੁੰਮਰਾਹ ਕਰਕੇ ਕਿਸੇ ਵਿਅਕਤੀ ਦਾ ਮਤ ਪਰਿਵਰਤਨ ਕਰਨਾ, ਕਰਾਉਣਾ ਜਾਂ ਫਿਰ ਉਸ ਦੇ ਨਾਲ ਧੱਕੇਸ਼ਾਹੀ ਕਰਨਾ ਅਪਰਾਧ ਮੰਨਿਆ ਗਿਆ ਹੈ। ਬਾਈਬਲ ਈਸਾਈ ਮਤ ਦੀ ਧਰਮ ਪੁਸਤਕ ਹੈ। ਉਸ ਦੇ ਵਿੱਚ ਦੁਨੀਆ ਦੇ ਬਾਦਸ਼ਾਹ ਕੁਰਾਸ, ਕਾਂਬੋਜ਼ੀਆ, ਸਾਇਰਸ ਅਤੇ ਦਾਰਾ ਆਦਿਕ ਰਾਜ ਘਰਾਣਿਆਂ ਦੀਆਂ ਕਹਾਣੀਆਂ ਨੇ। ਦੇਸ਼ਾਂ ਵਿਦੇਸ਼ਾਂ ਦੇ ਈਸਾਈ ਪ੍ਰਚਾਰਕ ਉਹਨਾਂ ਦੇ ਸਹਾਰੇ ਈਸਾਈ ਮਤ ਦੀ ਸ਼੍ਰੇਸ਼ਠਤਾ ਜੋ ਹੈ ਉਹ ਸਿੱਧ ਕਰਨ ਦੇ ਵਾਸਤੇ ਆਮ ਲੋਕਾਂ ਨੂੰ ਈਸਾਈ ਬਣਨ ਦੇ ਵਾਸਤੇ ਪ੍ਰੇਰਦੇ ਨੇ, ਜਦੋਂ ਕਿ ਸਦੀਆਂ ਤੋਂ ਉਹ ਘਰਾਣੇ ਗੁਰੂ ਸਿੱਖੀ ਧਾਰਨ ਕਰਕੇ ਅੰਮ੍ਰਿਤਧਾਰੀ ਬਣ ਚੁੱਕੇ ਨੇ। ਇਹ ਅੰਮ੍ਰਿਤਧਾਰੀ ਬਣ ਚੁੱਕੇ ਨੇ ਅਤੇ ਇਹ ਵਿਚਾਰ ਜਿਹੜੇ ਨੇ, ਦੱਸ ਦਈਏ ਕਿ ਇਹ ਅੰਤਰਰਾਸ਼ਟਰੀ ਸਿੱਖ ਪ੍ਰਚਾਰਕ Giani Jagtar Singh Jachak ਜੀ ਦੇ ਨੇ, ਜੋ ਕਿ ਉਹਨਾਂ ਦੇ ਵੱਲੋਂ ਆਪਣੀ ਈਮੇਲ ਦੇ ਰਾਹੀਂ ਸਾਂਝੀ ਕੀਤੀ ਗਈ ਸੀ ਪੱਤਰਕਾਰਾਂ ਦੇ ਨਾਲ। ਉਹਨਾਂ ਦਾ ਦਾਅਵਾ ਹੈ ਕਿ ਬਾਦਸ਼ਾਹ ਕੁਰਾਸ, ਕਾਂਬੋਜ਼ੀਆ, ਸਾਇਰਸ ਅਤੇ ਦਾਰਾ ਦਾ ਵੰਸ਼ਜ ਜੋ ਹੈ ਉਹ ਪਰਿਵਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਟਾ ਮੰਡੀ ਦੇ ਵਿੱਚ ਰਹਿੰਦਾ ਹੈ ਅਤੇ ਉਸ ਰਾਜ ਘਰਾਣੇ ਦਾ ਅਜੋਕਾ ਗੱਦੀ ਨਸ਼ੀਨ sarabjit singh new york ਵਿਖੇ ਸਰਗਰਮ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਰਿਵਾਰ ਦੀਆਂ ਕਹਾਣੀਆਂ ਈਸਾਈ ਮਤ ਦਾ ਮਹੱਤਵ ਦਰਸਾਉਣ ਦੇ ਲਈ ਪਿੱਛੋਂ ਦਰਜ ਕੀਤੀਆਂ ਗਈਆਂ ਨੇ। ਉਹਨਾਂ ਨੇ ਆਪਣਾ ਫੋਨ ਨੰਬਰ ਅਤੇ ਆਪਣੀ ਈਮੇਲ ਜੋ ਹੈ ਉਹ ਵੀ ਇਸ ਦੇ ਵਿੱਚ ਸਾਂਝੀ ਕੀਤੀ ਹੈ ਅਤੇ ਕਿਹਾ ਹੈ ਕਿ ਕੁਝ ਦਸਤਾਵੇਜ਼ੀ ਚਿੱਤਰਾਂ ਸਮੇਤ ਹੇਠ ਲਿਖਿਆਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਮੈਂ ਜਾਣਕਾਰੀ ਇਹ ਜੋ ਹੈ ਇਹ ਸਾਂਝੀ ਕਰ ਰਿਹਾ ਹਾਂ। ਗੁਰੂ ਦੇ ਸਾਰੇ ਸੱਚੇ ਸਿੱਖਾਂ ਅਤੇ ਸਮੂਹ ਪੰਜਾਬੀਆਂ ਨੂੰ ਬੇਨਤੀ ਹੈ ਕਿ ਸਾਡਾ ਇਹ ਸੁਨੇਹਾ ਉਹਨਾਂ ਦੇ ਘਰੀਂ ਜ਼ਰੂਰ ਪਹੁੰਚਾਓ ਜਿਹੜੇ ਸਿੱਖੀ ਨੂੰ ਛੱਡ ਕੇ ਈਸਾਈ ਬਣ ਰਹੇ ਨੇ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਆਖਰ ਅਸੀਂ ਕੌਣ ਸੀ, ਕੌਣ ਹਾਂ ਅਤੇ ਕੌਣ ਰਹੇ ਹਾਂ। ਇਸ ਦੇ ਨਾਲ ਨਾਲ ਉਹਨਾਂ ਇਹ ਵੀ ਦੱਸਿਆ ਹੈ ਕਿ ਸਿੱਖ ਧਰਮ ਅਤੇ ਕੁਝ ਪਖੰਡੀ ਈਸਾਈ ਪ੍ਰਚਾਰਕਾਂ ਦੇ ਵੱਲੋਂ ਗੈਰ ਸਿਧਾਂਤਕ ਹਮਲੇ ਕਰਦੇ ਹੋਏ ਗਰੀਬ ਸਿੱਖਾਂ ਨੂੰ ਬਾਈਬਲ ਦੀਆਂ ਕਹਾਣੀਆਂ ਦੀ ਆੜ ਦੇ ਵਿੱਚ ਈਸਾਈ ਬਣਾਇਆ ਜਾ ਰਿਹਾ ਹੈ। ਇਹਨਾਂ ਪਖੰਡੀ ਈਸਾਈਆਂ ਦਾ ਦਸਤਾਵੇਜ਼ਾਂ, ਇਤਿਹਾਸਕ ਸਬੂਤਾਂ ਅਤੇ ਆਧਾਰਿਤ ਜਵਾਬ ਦੇਣ ਦੇ ਲਈ ਸਾਡਾ ਪਰਿਵਾਰ ਦੁਨੀਆ ਭਰ ਦੇ ਵਿੱਚ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਸਮੂਹ ਸਿੱਖ ਪ੍ਰਚਾਰਕਾਂ ਦੇ ਅੱਗੇ ਬੇਨਤੀ ਕਰਦਾ ਹੈ ਕਿ ਸਾਡੇ ਪਰਿਵਾਰ ਦੀਆਂ ਬਹੁਤੀਆਂ ਕਹਾਣੀਆਂ ਜੋ ਨੇ ਉਹ ਬਾਈਬਲ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਸਾਡਾ ਪਰਿਵਾਰ 550 BC ਤੋਂ ਹੁਣ ਤੱਕ ਇੱਕ ਰੱਬ ਨੂੰ ਮੰਨਣ ਵਾਲਾ ਪਰਿਵਾਰ ਹੈ, ਜੋ ਕਿ ਨਾ ਯਹੂਦੀ ਅਤੇ ਨਾ ਹੀ ਈਸਾਈ ਸੀ। ਇਹ ਗੱਲ ਖੁਦ ਮੇਰੇ ਬਜ਼ੁਰਗ, ਜਿਨ੍ਹਾਂ ਨੇ ਸਾਰੀ ਦੁਨੀਆ ਦੇ ਉੱਪਰ ਰਾਜ ਕੀਤਾ, ਬਾਦਸ਼ਾਹ ਕੁਰਾਸ ਕਾਂਬੋਜ਼ੀਆ, ਜੋ ਕਿ ਹੁਣ ਸਾਰੀ ਦੁਨੀਆ ਦੇ ਵਿੱਚ ਸਾਇਰਸ ਮਹਾਨ ਦੇ ਨਾਮ ਦੇ ਨਾਲ ਪ੍ਰਸਿੱਧ ਨੇ, ਸਾਇਰਸ ਸਿਲੰਡਰ ਦੇ ਵਿੱਚ ਉਪਰੋਕਤ ਗੱਲ ਨੂੰ ਖੁਦ ਲਿਖ ਕੇ ਗਏ ਨੇ। ਅਸਲੀ ਸਾਇਰਸ ਸਿਲੰਡਰ ਕਮਰਾ ਨੰਬਰ 52 ਇੰਗਲੈਂਡ ਦੇ ਅਜਾਇਬ ਘਰ ਤੇ ਉਸ ਦੀ ਇੱਕ ਕਾਪੀ ਯੂਨਾਈਟਿਡ ਨੇਸ਼ਨ new york ਦੀ ਦੂਜੀ ਮੰਜ਼ਿਲ ਦੇ ਉੱਪਰ ਰੱਖੀ ਹੋਈ ਹੈ। ਸਾਡਾ ਪਰਿਵਾਰ ਨਾ ਪਹਿਲਾਂ ਈਸਾਈ ਸੀ ਅਤੇ ਨਾ ਹੀ ਹੁਣ ਈਸਾਈ ਹੈ। ਸਾਡਾ ਪਰਿਵਾਰ ਪੂਰਨ ਗੁਰਸਿੱਖ ਅਤੇ ਪੰਥਕ ਸੋਚ ਰੱਖਣ ਵਾਲਾ ਇੱਕ ਸਿੱਖ ਪਰਿਵਾਰ ਹੈ। ਇਸ ਲਈ ਜੇਕਰ ਜਿਸ ਪਰਿਵਾਰ ਦੀਆਂ ਕਹਾਣੀਆਂ Bible ਦੇ ਵਿੱਚ ਦਰਜ ਨੇ ਤੇ ਉਹ ਪਰਿਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹੈ, ਤਾਂ ਫਿਰ ਦੂਜੇ ਉਹ ਲੋਕ ਜੋ ਸਿੱਖ ਘਰਾਂ ਦੇ ਵਿੱਚ ਜੰਮੇ ਪਲੇ ਨੇ, ਉਹਨਾਂ ਦਾ ਈਸਾਈ ਬਣਨਾ ਇੱਕ ਵੱਡੀ ਮੂਰਖਤਾ ਤੋਂ ਵੱਧ ਹੋਰ ਕੁਝ ਨਹੀਂ ਹੈ। ਇਸ ਲਈ ਈਸਾਈ ਧਰਮ ਦੇ ਨਾਮ ਹੇਠ ਪਖੰਡੀ ਲੋਕਾਂ ਦੀ ਦੁਕਾਨਦਾਰੀ ਰੋਕਣ ਦੇ ਵਾਸਤੇ ਸਿੱਖ ਧਰਮ ਦੇ ਪ੍ਰਚਾਰਕ ਸਾਡੇ ਪਰਿਵਾਰ ਦੇ ਕੋਲੋਂ ਦਸਤਾਵੇਜ਼ੀ ਇਤਿਹਾਸਕ ਸਬੂਤ ਪ੍ਰਾਪਤ ਕਰਕੇ ਪਖੰਡੀ ਈਸਾਈਆਂ ਨੂੰ ਜ਼ਮੀਨੀ ਚੈਲੰਜ ਕਰਕੇ ਝੂਠ ਦੀ ਦੁਕਾਨਦਾਰੀ ਬੰਦ ਕਰਵਾ ਸਕਦੇ ਨੇ ਅਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇ ਵਿੱਚ ਆਪਣਾ ਬਹੁਤ ਵੱਡਾ ਵਡਮੁੱਲਾ ਯੋਗਦਾਨ ਵੀ ਪਾ ਸਕਦੇ ਨੇ। ਮੌਜੂਦਾ ਗੱਦੀ ਨਸ਼ੀਨ sarabjit singh ਵੰਸ਼ਜ ਬਾਦਸ਼ਾਹ ਕੁਰਾਸ ਕੰਬੋਜ਼ੀਆ ਸਾਇਰਸ ਅਤੇ ਦਾਰਾ ਮਹਾਨ ਦੇ ਵੱਲੋਂ ਇਸ ਮੌਕੇ ਦੇ ਉੱਪਰ ਖਾਸ ਤੌਰ ਦੇ ਉੱਪਰ ਇਹਦੀ ਵੀ ਜਾਣਕਾਰੀ ਜਿਹੜੀ ਹੈ ਆਪਦੀ ਸਾਂਝੀ ਕੀਤੀ ਗਈ ਆ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।